PB Today channel ਤੇ ਤੁਹਾਡਾ ਸਵਾਗਤ ਹੈ। ਬਲਾਕ ਔੜ ਦੇ ਪਿੰਡ ਗੁਣਾਚੌਰ ਅਤੇ ਕਰਨਾਣਾ ਤੋਂ ਦੋ ਟਰਾਲੀਆਂ ਚੋਰੀ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਨੇ ਰੋਜ਼ਾਨਾ ਦੀ ਤਰ੍ਹਾਂ ਆਪਣੀਆਂ ਟਰਾਲੀਆਂ ਬਾਹਰ ਖੜੀਆਂ ਕੀਤੀਆਂ ਸਨ ਤੇ ਜਦੋਂ ਸਵੇਰ ਨੂੰ ਉੱਠ ਕੇ ਦੇਖਿਆ ਤਾਂ ਉਹਨਾਂ ਦੀਆਂ ਟਰਾਲੀਆਂ ਗਾਇਬ ਹੋ ਚੁੱਕੀਆਂ ਸਨ, ਜੋ ਸ਼ਾਮ ਤੱਕ ਇਸ ਭੁਲੇਖੇ 'ਚ ਰਹੇ ਕਿ ਕੋਈ ਜਾਣਕੀਰ ਵਿਅਕਤੀ ਟਰਾਲੀਆਂ ਨੂੰ ਕਿਸੇ ਕੰਮ ਕਰਕੇ ਨਾ ਲੈ ਗਿਆ ਹੋਵੇ, ਪਰੰਤੂ ਜਦੋਂ ਸ਼ਾਮ ਤੱਕ ਕੋਈ ਵਿਅਕਤੀ ਟਰਾਲੀਆਂ ਨੂੰ ਵਾਪਸ ਕਰਨ ਨਾ ਆਇਆ ਤਾਂ ਸ਼ੱਕ ਦੇ ਆਧਾਰ ਤੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਉਹਨਾਂ ਵਿੱਚ ਸਪਸ਼ਟ ਹੋਇਆ ਕਿ ਟਰਾਲੀਆਂ ਚੋਰਾਂ ਵੱਲੋਂ ਹੀ ਚੋਰੀ ਕੀਤੀਆਂ ਗਈਆਂ ਹਨ, ਜੋ ਰਾਤ ਸਮੇਂ ਇੱਕ ਅਰਜਨ ਟਰੈਕਟਰ ਪਿੱਛੇ ਪਾ ਕੇ ਲਿਜਾਂਦੇ ਸਾਫ਼ ਦਿਖਾਈ ਦੇ ਰਹੇ ਹਨ। ਉਹਨਾਂ ਦੱਸਿਆ ਕਿ ਇਸ ਚੋਰੀ ਨੂੰ ਤਿੰਨ ਦਿਨ ਹੋ ਗਏ ਹਨ, ਜਿਸ ਸੰਬੰਧੀ ਥਾਣਾ ਮੁਕੰਦਪੁਰ ਵਿਖੇ ਸੂਚਨਾ ਦਿੱਤੀ ਗਈ ਸੀ, ਪਰੰਤੂ ਕੋਈ ਵੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ। ਇਸ ਸੰਬੰਧੀ ਥਾਣਾ ਮੁਕੰਦਪੁਰ ਦੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਵੀ ਕੀਤੀ ਗਈ, ਜਿਨ੍ਹਾਂ ਦੱਸਿਆ ਕਿ ਟਰਾਲੀ ਚੋਰਾਂ ਦੀ ਗੰਭੀਰਤਾ ਨਾਲ ਭਾਲ ਕੀਤੀ ਜਾ ਰਹੀ ਹੈ। ਚਲਦੇ ਹਾਂ ਪੀੜਤ ਕਿਸਾਨਾਂ ਕੋਲ, ਉਹਨਾਂ ਤੋਂ ਲੈਂਦੇ ਹਾਂ ਇਸ ਚੋਰੀ ਦੀ ਘਟਨਾ ਦਾ ਹੋਰ ਵੇਰਵਾ।
ਹੋਰ ਕਾ ਹੋਰ ਕਾ ਪਿੱਛੇ ਥੱਲੇ ਪਿੱਛੇ ਕਰ ਦੇ।
ਕੱਚੇ ਤੇ ਲੈ ਜਾ ਰਾਜਿੰਦਰ।
ਪਹਿਲਾਂ ਲਾਈਟਾਂ ਜਗਦੀਆਂ ਆਈਆਂ, ਉਹ ਮੋੜ ਪੈਕ ਕਰਕੇ ਉਹਨਾਂ ਨੇ ਬੰਦ ਕਰ ਦਿੱਤਾ।
ਉਹ ਫਿਰ ਇੱਧਰ ਅੰਦਰ ਨੂੰ ਵੱਜੂਗੀਆਂ ਫਿਰ ਉਹ ਫਿਰ ਜਾਂ ਪਤਾ ਲੱਗ ਜਾਂਦਾ।
ਇੱਥੇ ਟਰਾਲੀ ਖੜੀ ਹੁੰਦੀ ਸੀਗੀ, ਅੱਗੇ ਵੀ ਖੜੀ ਰੱਖ- ਕਰ ਰੱਖੀ ਦੀ ਆ।
ਅੱਛਾ ਜੀ। ਜੀ।
ਕੋਈ ਛੇ ਕੁ ਮਹੀਨੇ ਤੋਂ ਸਾਡੀ ਟਰਾਲੀ ਖੜ੍ਹਦੀ ਆ। ਪਹਿਲਾਂ ਪੰਪ 'ਤੇ ਖੜੀ ਹੁੰਦੀ ਸੀ, ਹੁਣ ਅਸੀਂ ਆਹ ਥਾਂ ਬਣਾਇਆ ਸੀਗਾ, ਇੱਥੇ ਖੜੀ ਕੀਤੀ ਸੀ।
ਅੱਛਾ ਜੀ।
ਪਹਿਲਾਂ ਤੋਂ ਕੋਈ ਪ੍ਰੋਬਲਮ ਨਹੀਂ ਆਈ, ਕਦੇ ਨਹੀਂ ਕੋਈ ਇਹੋ ਜਿਹੀ ਵਾਰਦਾਤ ਹੋਈ।
ਅੱਛਾ ਜੀ, ਤੁਹਾਡਾ ਘਰ ਇੱਥੋਂ ਕਿੰਨੀ ਕੁ ਦੂਰ ਆ?
ਅਤੇ ਸਾਡਾ ਇੱਥੋਂ ਘਰ ਕੋਈ ਚੌ ਤਿੰਨ ਖੇਤ 'ਤੇ ਆ ਜੀ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਅਸੀਂ ਰਾਤ ਨੂੰ ਟਰਾਲੀ ਦੇਖ ਕੇ ਗਏ, ਬੜੇ ਵਧੀਆ, ਸਭ ਕੁਛ ਠੀਕ ਠਾਕ ਸੀਗਾ।
ਠੀਕ ਹੈ ਜੀ।
ਮੇਰਾ ਡਰਾਈਵਰ ਵੀ ਰਾਤ ਨੂੰ ਟਰਾਲੀ ਦੇਖ ਕੇ ਜਾਂਦਾ ਆ।
ਅੱਛਾ ਜੀ।
ਅਤੇ ਜਦ ਮੈਂ ਸਵੇਰ ਨੂੰ ਛੇ ਵਜੇ ਉੱਠਦਾ ਆ, ਉੱਠ ਕੇ ਆਪਣੇ ਘਰ ਤੋਂ, ਮੇਰੀ ਆਦਤ ਆ ਮੈਂ ਉੱਠ ਕੇ ਪਹਿਲਾਂ ਟਰਾਲੀ ਦੇਖਣੀ ਹੁੰਦੀ ਆ।
ਹਾਂਜੀ। ਅੱਛਾ ਜੀ।
ਅਤੇ ਟਰਾਲੀ ਦੇਖੀ ਆ ਅਤੇ ਉਸ ਟਾਈਮ ਟਰਾਲੀ ਨਹੀਂ ਸੀਗੀ।
ਅੱਛਾ ਜੀ।
ਅਤੇ ਮੈਂ ਦਿਮਾਗ ਨੂੰ ਥੋੜ੍ਹਾ ਅਪਸੈਟ।
ਤੁਸੀਂ ਕਿੰਨੇ ਕੁ ਵਜੇ ਦੇਖੀ ਟਰਾਲੀ ਜਿਹੜੀ ਦੇਖੀ ਆ?
ਮੈਂ ਸਵੇਰ ਨੂੰ ਤਕਰੀਬਨ ਛੇ ਕੁ ਵਜੇ, ਸਾਢੇ ਕੁ ਛੇ ਵਜੇ ਦੇਖੀ ਆ ਜੀ।
ਅੱਛਾ ਜੀ।
ਉਸ ਟਾਈਮ ਨਹੀਂ ਸੀਗੀ ਟਰਾਲੀ ਇੱਥੇ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਮੈਂ ਮਤਲਬ ਟਰਾਲੀ ਦੇਖ ਕੇ ਤਾਂ ਫਿਰ ਮੈਂ ਪਰੇਸ਼ਾਨ ਜਿਹਾ ਹੋ ਗਿਆ, ਤਾਂ ਮੈਂ ਆਇਆ ਤਾਂ ਮੈਂ ਹੋ ਸਕਦਾ ਮੇਰੇ ਡਰਾਈਵਰ ਨੇ ਕਿਸੇ ਨੂੰ ਪਾ ਕੇ ਦਿੱਤੀ ਹੋਵੇ ਕਿਸੇ ਕੰਮ ਕਾਰ ਬਾਰੇ।
ਠੀਕ ਹੈ ਜੀ।
ਅਤੇ ਮੈਂ ਡਰਾਈਵਰ ਕੋਲ ਗਿਆ, ਡਰਾਈਵਰ ਨੇ ਕਿਹਾ ਭਾਜੀ ਵੀ ਮੈਂ ਤਾਂ ਕਿਸੇ ਨੂੰ ਟਰਾਲੀ ਦਿੱਤੀ ਨਹੀਂ ਹੈਗੀ, ਨਾ ਮੈਂ ਹੀ ਦਿੱਤੀ ਨਾ ਉਹਨੇ ਦਿੱਤੀ ਆ।
ਹਾਂਜੀ।
ਅਤੇ ਉਸ ਤੋਂ ਬਾਅਦ ਅਸੀਂ ਦੋ ਹੀ ਜਣੇ ਆਏ ਹਾਂ, ਫਿਰ ਆ ਕੇ ਅਸੀਂ ਘਰ ਬੈਠੇ ਹਾਂ, ਦੇਖਿਆ ਵੀ ਸਾਡੀ ਟਰਾਲੀ ਨਹੀਂ ਕਿਸੇ ਪਾਸੇ ਦਿਖ ਰਹੀ।
ਹਾਂਜੀ।
ਫਿਰ ਅਸੀਂ ਦੌੜ ਭੱਜ ਕੀਤੀ ਆ।
ਅੱਛਾ ਜੀ।
ਦੌੜ ਭੱਜ ਕਰਨ ਤੋਂ ਬਾਅਦ ਅਸੀਂ ਆਪਣੇ ਗੁਰਦੁਆਰਾ ਸਾਹਿਬ ਦੇ ਕੈਮਰੇ ਚੈੱਕ ਕੀਤੇ ਸਾਰੇ।
ਕੈਮਰਿਆਂ 'ਚ ਕੀ ਆਇਆ ਜੀ?
ਕੈਮਰਿਆਂ ਵਿੱਚ ਅਰਜਨ ਟਰੈਕਟਰ ਆ ਅਤੇ ਉਹਦੀ ਸ਼ੋਅ ਲਾਈ ਹੋਈ ਆ ਅਤੇ ਉਹ ਬੰਦਾ ਮਤਲਬ ਦੋ ਜਣੇ ਆ, ਮੂੰਹ ਬੰਨੇ ਆ, ਉਹ ਛਤਰੀ ਦੇ ਵਿੱਚ ਮੂੰਹ ਉਹਨਾਂ ਢੱਕ ਹੋਇਆ, ਉੱਪਰਲੀ ਛਤਰੀ ਚਿੱਟੀ ਛਤਰੀ ਆ ਟਰੈਕਟਰ ਦੀ, ਅਰਜਨ ਟਰੈਕਟਰ ਦੀ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਅਤੇ ਉਹ ਅਸੀਂ ਮਤਲਬ ਦੇਖਦੇ ਆ, ਸਭ ਕੁਝ ਵਿੱਚ ਆਇਆ, ਬੰਦੇ ਹੁੱਕ ਪਾਉਂਦੇ, ਸਭ ਕੁਝ ਦੀਂਹਦੇ ਆ, ਸਭ ਕੁਝ ਇੱਦਾਂ ਆਲੇ ਦੁਆਲੇ ਘੁੰਮਦੇ ਆ ਅਤੇ ਉਹ ਮਤਲਬ ਲਿਜਾਂਦੇ ਵੀ ਪੂਰਾ ਸਾਡੇ ਗੁਰਦੁਆਰਾ ਸਾਹਿਬ ਨੂੰ ਉਹਨੂੰ ਲੰਘਦੇ ਆ।
ਅੱਛਾ ਜੀ। ਜੀ।
ਅਤੇ ਉਸ ਤੋਂ ਬਾਅਦ ਸਾਨੂੰ ਭੱਜ ਦੌੜ ਪੈ ਜਾਂਦੀ ਆ, ਅਸੀਂ ਭੱਜੇ ਦੌੜੇ ਸਾਰੇ ਪਾਸੇ, ਸਾਡੀ ਕਿਸੇ ਪਾਸੇ ਨਹੀਂ ਦੂਆ। ਉਸ ਤੋਂ ਬਾਅਦ
ਤੁਸੀਂ ਇਹ ਗੱਲ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਜੀ?
ਹਾਂਜੀ, ਮੈਂ ਅੱਠ ਕੁ ਵਜੇ ਦੇ ਕਰੀਬ ਅਸੀਂ ਅੱਠ ਸਾਢੇ ਅੱਠ ਵਜੇ ਦੇ ਵਿੱਚ ਅਸੀਂ ਮੁਕੰਦਪੁਰ ਥਾਣੇ ਵਿੱਚ ਅਸੀਂ ਦਰਖਾਸਤ ਦੇ ਕੇ ਆਏ ਹਾਂ ਜੀ।
ਉਹ ਮੌਕਾ ਦੇਖਣ ਆਏ ਜੋ ਕੈਮਰੇ ਕੂਮਰੇ ਦੇਖੇ ਉਹਨਾਂ ਨੇ ਕੋਈ?
ਨਹੀਂ, ਹਜੇ ਤੱਕ ਕੁਛ ਨਹੀਂ ਕੀਤਾ ਜੀ। ਅੱਜ ਤਿੰਨ ਦਿਨ ਹੋ ਗਏ ਆ, ਨਾ ਕੋਈ ਗੱਲ ਕਰਦੇ, ਨਾ ਕੋਈ ਦੇਖਦੇ ਆ, ਨਾ ਕੋਈ ਆਖਦੇ ਆ।
ਹਾਂਜੀ।
ਸਾਨੂੰ ਇਹ ਕਹੀ ਜਾਂਦੇ ਆ ਅਸੀਂ ਕਰਦੇ ਹਾਂ ਕਰਦੇ ਹਾਂ, ਬਸ ਇੱਦਾਂ ਹੀ ਕਰੀ ਜਾਂਦੇ ਆ ਜੀ।
ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕੋਈ ਸਾਡਾ ਇਹਦਾ ਕੰਮ ਕੀਤਾ ਜਾਵੇ, ਜੋ ਇਹ ਟਰਾਲੀ ਸਾਡੀ ਗੁੰਮ ਹੋਈ ਆ ਜਾਂ ਕਿਸੇ ਨੇ ਚੱਕੀ ਆ, ਉਹ ਸਾਡੀ ਟਰਾਲੀ ਸਾਨੂੰ ਵਾਪਸ ਦੇਵੇ ਜਾਂ ਫਿਰ ਉਹ ਟਰਾਲੀ ਦੀ ਟੋਲ ਵਾਲ ਕੀਤੀ ਜਾਵੇ।
ਜੀ।
ਪ੍ਰਸ਼ਾਸਨ ਨੂੰ ਬੇਨਤੀ ਹੈ ਜੀ।
ਧੰਨਵਾਦ।
ਹਾਂਜੀ।
ਕੀ ਨਾਮ ਜੀ ਆਪਣਾ?
ਅਜੀਤ ਸਿੰਘ।
ਹਾਂਜੀ, ਪਿੰਡ ਕਿਹੜਾ ਜੀ?
ਕਰਨਾਣਾ, ਨਾਲ ਗੁਰਵਿੰਦਰ ਗੁ- ਗੁਰਵਿੰਦਰ ਸਿੰਘ ਦੀ ਟਰਾਲੀ ਆ।
ਜੀ।
ਸਾਡੇ ਘਰ ਦੇ ਮੂਹਰੇ ਖੜੀ ਆ।
ਜੀ।
ਅਸੀਂ ਸ਼ਾਮ ਨੂੰ ਖੜੀ ਸੀ ਦੇਖੀ ਆ, ਸਵੇਰ ਨੂੰ ਦੇਖਿਆ ਤਾਂ ਟਰਾਲੀ ਹੈ ਨਾਲ।
ਜੀ।
ਅਸੀਂ ਫਿਰ ਕੈਮਰੇ ਕੱਢੇ ਆ, ਕੈਮਰੇ ਕੱਢਿਆ ਤਾਂ ਫਿਰ ਜਾਣੀ ਸਾਡੇ ਦੋ ਪੰਜਾਹ ਤੇ ਇੱਕ ਅਹ, ਅਰਜਨ ਅਰਜਨ ਟਰੈਕਟਰ ਆ, ਉਹਦੀ ਸ਼ੋਅ ਲੱਗੀ ਹੋਈ, ਰੰਧਾਵਾ ਮੂਹਰੇ ਲਿਖਿਆ ਆ।
ਅੱਛਾ ਜੀ।
ਦੋ ਬੰਦੇ ਬੈਠੇ ਆ ਉੱਪਰ, ਉਹ ਲੰਘ ਕੇ ਬੈਕ ਕਰਕੇ ਪਾ ਕੇ ਲੈ ਕੇ ਗਏ ਆ। ਦੋ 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 ਪੰਜ ਦੋ ਵੱਜ ਕੇ ਪੰਜਾਹ ਮਿੰਟ ਤੇ ਪਈ ਆ ਇੱਥੋਂ ਸਾਡੇ ਕੋਲੋਂ।
ਜੀ। ਤੁਸੀਂ ਫਿਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਇਹ ਗੱਲ?
ਹਾਂ, ਸਹੀ ਸ਼ਾਮ ਨੂੰ ਫਿਰ ਪਹਿਲਾਂ ਪਾ ਇੱਥੇ ਆਸੇ ਪਾਸੇ ਪਤਾ ਕੀਤਾ, ਫਿਰ ਫਿਰ ਕੈਮਰੇ ਚੋਂ ਕੱਢਿਆ ਸੀ ਲੋਢੇ ਕੁ ਵੇਲੇ।
ਜੀ।
ਫਿਰ ਕਿਹਾ ਅਸੀਂ ਅਸੀਂ ਪਹਿਲਾਂ ਇੱਥੇ ਦੇ ਦੇ ਵੀ ਕਿ ਆਪਣਾ ਬੰਦਾ ਨੂੰ ਕੋਈ ਪਾ ਕੇ ਲੈ ਗਿਆ ਹੋਵੇ।
ਜੀ।
ਫਿਰ ਸ਼ਾਮ ਨੂੰ ਪਤਾ ਕਿ ਫਿਰ ਰਿਪੋਰਟ ਦੇ ਕੇ ਆਏ ਹਾਂ ਅਸੀਂ।
ਜੀ।
ਹਾਂ, ਥਾਣੇ ਆਪ ਦੇਖ ਦੇਖ ਕੇ ਗਏ ਆ।
ਆਏ ਕੈਮਰੇ ਵਗੈਰਾ ਦੇਖ ਕੇ ਗਏ ਜੀ?
ਹਾਂ ਹਾਂ ਆਪ ਦੇਖ ਕੇ ਗਏ ਆ।
ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਆ ਜੀ?
ਸਾਨੂੰ ਪਤਾ ਲੱਗੇ ਵੀ ਕੌਣ ਲੈ ਕੇ, ਕਿਹੜਾ ਟਰੈਕਟਰ ਦਾ ਪਤਾ ਲੱਗੇ ਕੌਣ ਹੈ, ਕਿੰਨ ਪਾਈ ਆ।
ਜੀ, ਬਸ।